ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਵਾਸੀਓ, ਪੰਜਾਬ ਵਾਸੀਓ, ਦੇਸ਼ ਦੁਨੀਆ ਦੇ ਵਿੱਚ ਵਸਦੇ ਸਾਥੀਓ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਇੱਕ ਵਿਲੱਖਣ ਸ਼ਹਾਦਤ ਹੈ। ਉਹ ਐਸੀ ਸ਼ਹਾਦਤ ਹੈ ਜਿਹਦੀ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਤੇ ਵੀ ਕੋਈ ਮਿਸਾਲ ਨਹੀਂ ਮਿਲਦੀ। ਆਪਣੇ ਲਈ, ਆਪਣੇ ਪਰਿਵਾਰ ਦੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਧਰਮ ਦੇ ਲਈ ਸ਼ਹੀਦ ਹੋਣ ਵਾਲੇ ਤਾਂ ਅਨੇਕਾਂ ਸਤਿਕਾਰਯੋਗ ਸ਼ਹੀਦ ਸਾਨੂੰ ਇਤਿਹਾਸ 'ਚ ਮਿਲਦੇ ਆ, ਸਾਰੇ ਧਰਮਾਂ ਦੇ ਵਿੱਚ ਮਿਲਦੇ ਆ, ਸਾਰੇ ਖਿੱਤਿਆਂ ਦੇ ਵਿੱਚ ਮਿਲਦੇ ਆ, ਲੇਕਿਨ ਕਿਸੇ ਹੋਰ ਅਕੀਦੇ ਨੂੰ ਬਚਾਉਣ ਦੇ ਲਈ ਖੁਦ ਜਾ ਕੇ ਸ਼ਹਾਦਤ ਦੇਣ ਦੀ ਐਗਜ਼ਾਮਪਲ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਆਮ ਤੌਰ ਤੇ ਕਾਤਲ ਮਕਤੂਲ ਕੋਲ ਆਉਂਦਾ ਹੈ, ਲੇਕਿਨ ਇੱਥੇ ਮਕਤੂਲ ਕਾਤਲ ਕੋਲ ਗਿਆ ਔਰ ਸ਼ਹਾਦਤ ਦਿੱਤੀ। ਇੱਕ ਵਿਲੱਖਣ ਸ਼ਹਾਦਤ ਹੈ। ਇਹ ਮਨੁੱਖੀ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਲਈ ਸ਼ਹਾਦਤ ਹੈ, ਮਨੁੱਖੀ ਅਧਿਕਾਰਾਂ ਨੂੰ ਬਰਕਰਾਰ ਰੱਖਣ ਲਈ ਸ਼ਹਾਦਤ ਹੈ। ਇਹ ਕਰੇਜ, ਕੰਪੈਸ਼ਨ ਤੇ ਕੋਐਗਜ਼ਿਸਟੈਂਸ ਦਾ ਮੈਸੇਜ ਦੇਣ ਵਾਲੀ ਇੱਕ ਸ਼ਹਾਦਤ ਹੈ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ। ਸੋ ਉਹਦੇ ਨਾਲ ਸੰਬੰਧਿਤ ਸਾਢੇ ਤਿੰਨ ਸੌ ਸਾਲਾ ਸਮਾਗਮਾਂ ਦੇ ਵਿੱਚ ਜਿਹੜੇ ਕਿ ਸਾਰੇ ਲੋਕ ਕਰ ਰਹੇ ਨੇ, ਵੱਖ-ਵੱਖ ਸੰਸਥਾਵਾਂ ਕਰ ਰਹੀਆਂ, ਸਾਰੀਆਂ ਸਰਕਾਰਾਂ ਕਰ ਰਹੀਆਂ ਦੇਸ਼ ਦੀਆਂ, ਪੰਜਾਬ ਸਰਕਾਰ ਵੀ ਕਰ ਰਹੀ ਹੈ। ਸੋ ਪੰਜਾਬ ਸਰਕਾਰ ਵੱਲੋਂ ਇੱਕ ਲਾਈਟ ਐਂਡ ਸ਼ੋਅ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਬਾਬਾ ਜੈਤਾ ਜੀ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਏ ਇੱਕ ਲਾਈਟ ਐਂਡ ਸ਼ੋਅ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ, ਜਿਹੜਾ ਕਿ ਅੱਠ ਨਵੰਬਰ ਨੂੰ ਸ਼ਾਮ ਨੂੰ ਛੇ ਵਜੇ ਨਹਿਰੂ ਪਾ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਰੱਖਿਆ ਗਿਆ ਹੈ। ਆਓ ਆਪਾਂ ਸਾਰੇ ਜਾਣੇ ਆਪਣੇ ਬੱਚਿਆਂ ਨੂੰ ਆਪਣੇ ਸ਼ਾਨਾ ਮੱਤੇ ਇਤਿਹਾਸ ਤੋਂ ਜਾਣੂ ਕਰਵਾਈਏ ਔਰ ਇਹ ਇਤਿਹਾਸ ਨੂੰ ਅੱਗੇ ਲੈ ਕੇ ਜਾਣ ਦੀ ਡਿਊਟੀ ਜਿਹੜੀ ਹੈ ਆਪਣੀ ਹੈ, ਤਾਂ ਕਿ ਸਾਡੇ ਬੱਚਿਆਂ ਨੂੰ ਇਸ ਵੱਖਰੇ, ਇਸ ਇਨਸਾਨੀਅਤ ਦੇ ਸੁਨੇਹੇ ਨੂੰ ਦੁਨੀਆ ਦੇ ਵਿੱਚ ਪਹੁੰਚਾਉਣ ਵਿੱਚ ਸਾਡੇ ਬੱਚੇ ਸਹਾਈ ਹੋਣਗੇ। ਸੋ ਇਹ ਆਧੁਨਿਕ ਤਕਨੀਕਾਂ ਦੇ ਨਾਲ ਜਿਹੜਾ ਇਹ ਲਾਈਟ ਐਂਡ ਸ਼ੋ ਪ੍ਰੋਗਰਾਮ ਕੀਤਾ ਜਾਏਗਾ, ਤਾਂ ਜਰੂਰ ਦੇਖਣਾ, ਭੁੱਲਣਾ ਨਾ। ਅੱਠ ਨਵੰਬਰ ਸ਼ਾਮ ਨੂੰ ਛੇ ਵਜੇ ਨਹਿਰੂ ਸਟੇਡੀਅਮ ਫਰੀਦਕੋਟ।